ਦਾ ਪੂਰਾ ਸਮਰਥਨ ਹੈ, ਉਹਨੂੰ ਜਿਤਾ ਕੇ ਹੀ ਮਹਾਰਾਜ ਦੀ ਕਿਰਪਾ ਰਹੀ, ਅਸੀਂ ਉਹਨੂੰ ਆਪਣੇ ਪੰਜਾਬ ਦੇ ਵਿੱਚ ਇੱਥੇ ਉਹਦਾ ਸਵਾਗਤ ਕਰਾਂਗੇ। ਸਾਡੀ ਸ਼ਾਹਬਾਦ ਕੋਲ ਗੱਡੀਆਂ ਖੜ੍ਹੀਆਂ, ਉੱਥੇ ਵੀ ਪੰਦਰਾਂ ਵੀਹ ਗੱਡੀਆਂ ਸਾਡੀ ਮੇਰੀਆਂ ਖੜ੍ਹੀਆਂ। ਰੱਖੋ ਵੀ ਆਪਣਾ ਸਹਿਮਤੀਆਂ ਕਰੋ, ਵੱਧ ਤੋਂ ਵੱਧ ਸਹਿਮਤੀ ਹੋ ਜੇ ਚਾਰ ਤਰੀਕ ਜੋ ਵੀ ਟਾਈਮ ਹੈਗਾ ਸਰਕਾਰ ਦੇ ਦਿੱਤਾ ਹੋਇਆ। ਜੇ ਸਰਕਾਰ ਸੋਚੇ ਵੀ ਧੱਕਾ ਕਰਕੇ ਅਸੀਂ ਪ- ਪਰਚੇ ਕੈਂਸਲ ਕਰਾਵਾਂਗੇ, ਇਹ ਤਾਂ ਅਸੀਂ ਹੋਣ ਨਹੀਂ ਦੇਣਾ। ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਭੇਵੇ ਅਸੀਂ ਸਾਡੀ ਸੰਗਤ ਸਾਰੀ ਪਟਿਆਲੇ ਜ਼ਿਲ੍ਹੇ ਤੋਂ ਅਤੇ ਆਪਣਾ ਮੋਹਾਲੀ ਤੋਂ ਅਸੀਂ ਭੇਵੇ ਨੂੰ ਰਵਾਨਾ ਹੋਏ ਹਾਂ, ਕਿਉਂਕਿ ਗੁਰਨਾਮ ਸਿੰਘ ਚੜੂਨੀ ਦਾ ਐਸਐਸਪੀ ਪਾਰਟੀ ਦਾ ਰੋਡ ਸ਼ੋਅ ਹੈ ਉੱਥੇ, ਉਹਦਾ ਸਮਰਥਨ ਵਾਸਤੇ ਅਸੀਂ ਪਹਿਲਾਂ ਵੀ ਹਰ ਰੋਜ਼ ਜਾਂਦੇ ਹਾਂ। ਇਸ ਕਰਕੇ ਅੱਜ ਰੋਡ ਸ਼ੋਅ ਦੇ ਵਿੱਚ ਸ਼ਾਮਲ ਹੋਣ ਲੱਗੇ ਹਾਂ। ਅਸੀਂ ਪ੍ਰਧਾਨ ਜੀ ਦਾ ਪੂਰਾ ਸਮਰਥਨ ਹੈ, ਉਹਨੂੰ ਜਿਤਾ ਕੇ ਹੀ ਮਹਾਰਾਜ ਦੀ ਕਿਰਪਾ ਰਹੀ, ਅਸੀਂ ਉਹਨੂੰ ਆਪਣੇ ਪੰਜਾਬ ਦੇ ਵਿੱਚ ਇੱਥੇ ਉਹਦਾ ਸਵਾਗਤ ਕਰਾਂਗੇ। ਸਾਡੇ ਬੈਸ ਸਾਹਿਬ ਪ- ਪੰਜਾਬ ਦੇ ਯੂਥ ਦੇ ਪ੍ਰਧਾਨ ਨੇ, ਸਾਡੇ ਗਰੇਵਾਲ ਸਾਹਿਬ ਪੰਜਾਬ ਤੇ ਹਰਿਆਣਾ ਹਿਮਾਚਲ ਦੇ ਇਹ ਪੰਜਾਬ ਪ੍ਰਧਾਨ ਨੇ। ਇਸ ਕਰਕੇ ਅਸੀਂ ਸਾਰੀ ਸੰਗਤ ਇੱਥੇ ਇਕੱਠੀ ਹੋਈ ਹੈ, ਸਾਰੇ ਵੀਰਾਂ ਦਾ ਸਾਡੇ ਜਿਹੜੇ ਨਾਲ ਚੱਲੇ ਆ, ਯੂਥ ਵੀ ਵਿੱਚ ਹੈ, ਬਜ਼ੁਰਗ ਵੀ, ਭਰਾ ਸਾਰੇ ਵਿੱਚ ਵੀ ਹੈਗੇ ਸਾਡੇ ਨਾਲ। ਅਸੀਂ ਵੱਧ ਤੋਂ ਵੱਧ ਸਮਰਥਨ। ਸਾਡੀ ਸ਼ਾਹਬਾਦ ਕੋਲ ਗੱਡੀਆਂ ਖੜ੍ਹੀਆਂ, ਉੱਥੇ ਵੀ ਪੰਦਰਾਂ ਵੀਹ ਗੱਡੀਆਂ ਸਾਡੀ ਮੇਰੀਆਂ ਖੜ੍ਹੀਆਂ ਪਟਿਆਲੇ ਜ਼ਿਲ੍ਹੇ ਤੋਂ, ਉੱਥੇ ਵੀ ਸਮਰਥਨ। ਬਿਲਕੁਲ ਜੀ, ਅਸੀਂ ਪਹਿਲਾਂ ਤਾਂ ਚੇਤਾਵਨੀ ਦਿੰਦੇ ਹਾਂ। ਪਹਿਲਾਂ ਤਾਂ ਅਸੀਂ ਕਹਿੰਦੇ ਵੀ ਸਾਰੇ ਭਰਾ ਪਿੰਡ ਦੇ ਵਿੱਚ ਇਕਜੁੱਟਤਾ ਰੱਖੋ, ਵੀ ਆਪਣਾ ਸਹਿਮਤੀਆਂ ਕਰੋ, ਵੱਧ ਤੋਂ ਵੱਧ ਸਹਿਮਤੀ ਹੋ ਜੇ ਚਾਰ ਤਰੀਕ ਜੋ ਵੀ ਟਾਈਮ ਹੈਗਾ ਸਰਕਾਰ ਦੇ ਦਿੱਤਾ ਹੋਇਆ। ਜੇ ਸਰਕਾਰ ਸੋਚੇ ਵੀ ਧੱਕਾ ਕਰਕੇ ਅਸੀਂ ਪ- ਪਰਚੇ ਕੈਂਸਲ ਕਰਾਵਾਂਗੇ, ਇਹ ਤਾਂ ਅਸੀਂ ਹੋਣ ਨਹੀਂ ਦੇਣਾ। ਭਾਵੇਂ ਬੀਡੀਓ ਵੀ, ਭਾਵੇਂ ਡੀਸੀ ਹੈ, ਸਾਨੂੰ ਜੋ ਮਰਜ਼ੀ ਕਰਨਾ ਪਏ, ਪਰਚੇ ਪਵਾਉਣੇ ਪੈਣ ਸਾਡੇ, ਪਾ ਦੇਣ ਪਰਚੇ, ਕੋਈ ਡਰ ਨਹੀਂ। ਅਸੀਂ ਉਸੇ ਟਾਈਮ ਹੀ ਭਾਵੇਂ ਡੀਸੀ ਹੈ, ਭਾਵੇਂ ਐਸਡੀਐਮ ਹੈ, ਜੇ ਪਰਚੇ ਸਾਨੂੰ ਦਿਖੇ ਕੈਂਸਲ ਹੋ ਗਏ, ਅਸੀਂ ਜੰਦਾ ਲਾਵਾਂਗੇ ਤਹਿਸੀਲਾਂ ਨੂੰ ਜਾ ਕੇ, ਉੱਥੇ ਬੈਠ ਜਾਂਗੇ ਜਾ ਕੇ। ਭਾਵੇਂ ਐਮਐਲਏ ਘੇਰਨਾ ਪਵੇ, ਜਿਹੜੇ ਮਰਜ਼ੀ ਹੋਣ, ਐਮਐਲਏ ਵੀ ਹੋਣ, ਭਾਵੇਂ ਭਗਵੰਤ ਮਾਨ ਨੂੰ, ਅਸੀਂ ਕਾਲੇ ਝੰਡੇ ਦਿਖਾਵਾਂਗੇ, ਉਹਦਾ ਵਿਰੋਧ ਕਰਾਂਗੇ, ਪੂਰਾ ਡਟ ਕੇ ਵਿਰੋਧ ਕਰਾਂਗੇ। ਜੇ ਕੋਈ ਹੁਣ ਦੇਖਿਆ ਜੀਰੇ ਹੋਈ ਹੈ, ਇਹ ਵੀ ਘਟਨਾ ਬੜੀ ਮਾੜੀ ਹੈ ਜਿਹੜੀ ਲੜਾਈ ਝਗੜੇ ਹੋਣੇ ਆ ਇਹ, ਕਿਉਂਕਿ ਸਾਡਾ ਭਾਈਚਾਰਾ ਖਤਮ ਕਰਨੇ ਵਾਸਤੇ ਸਰਪੰਚੀ ਦਾ ਇੱਕ ਤਾਂ ਟਾਈਮ ਗਲਤ ਰੱਖਦਾ। ਉਧਰ ਕਿਸਾਨੀ ਜੀਰੀ ਆਉਣ ਲੱਗੀ ਹੈ, ਉਹਦੇ ਵਿੱਚ ਬੰਦਾ ਫਿਰ ਕਣਕ ਦੀ ਬਿਜਾਈ ਸ਼ੁਰੂ ਹੋ ਜੂਗੀ, ਇਲੈਕਸ਼ਨ ਲੜੇਗਾ ਬੰਦਾ ਆਪਣਾ ਫਸਲ ਬੜੀ ਦੇਖੇ। ਇਸ ਕਰਕੇ ਸਾਨੂੰ ਨਾ ਸ- ਤੇਜ਼ ਰਹਿਣਾ ਪੈਣਾ ਸਰਕਾਰਾਂ ਤੋਂ ਵੀ, ਵੀ ਕਿਹੜੇ ਕਿਹੜੇ ਟਾਈਮ 'ਤੇ ਗਲਤ ਟਾਈਮਾਂ 'ਤੇ ਵੀ ਬੰਦਾ ਨਾ ਤਾਂ ਜੀਰੀ ਦਾ ਅੰਦੋਲਨ ਕਰ ਸਕਦਾ ਜੇ ਸਾਡੀ ਜੀਰੀ ਨਾ ਚੱਕੀ ਗਈ, ਵੀ ਸਰਪੰਚੀ ਲੜੂਗਾ ਕਿ ਜੀਰੀ ਦੇ ਵਾਸਤੇ ਆਪਣੀ ਮੰਗੂ ਮਦਦ ਮੰਗੂਗਾ ਵੀ ਅਸੀਂ ਇਹ ਜੀਰੀ ਚੁਕਾਉਣੀ ਹੈ। ਇਸ ਕਰਕੇ ਅਸੀਂ ਪੂਰਨ ਜ਼ੋਰ 'ਤੇ ਵਿਰੋਧ ਕਰਾਂਗੇ ਜੇ ਕਿਸੇ ਵੀ ਮਦਦ ਸਰਕਾਰ ਤੋਂ, ਖਾਸ ਕਰਕੇ ਪਟਿਆਲੇ ਜ਼ਿਲ੍ਹੇ ਦੇ ਵਿੱਚ ਵੀ ਜਿੱਥੇ ਹੁਣ ਦੇਵੀਗੜ੍ਹ ਹੋਇਆ, ਉਹਦਾ ਵੀ ਅਸੀਂ ਬੀਡੀਓ ਸਾਹਿਬ ਨੂੰ ਕਹਿੰਦੇ ਹਾਂ ਵੀ ਜੇ ਤੁਸੀਂ ਆਪਣੀ ਹਰਕਤ ਦੇ ਬਾਜ਼ ਨਾ ਆਏ, ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡਾ ਦਫ਼ਤਰ ਬੰਦ ਕਰਾਂਗੇ ਆ ਕੇ।
ਪਹਿਲਾਂ ਤਾਂ ਵਾਹਿਗੁਰੂ ਜੀ ਕੇ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਫਤਿਹ ਕਿ ਉਹ ਜੋ ਅੱਜ ਅਸੀਂ ਚੜੂਨੀ ਸਾਹਿਬ ਨਾਲ ਅਸੀਂ ਪਿਹੋਵਾ ਜਾ ਰਹੇ ਹਾਂ। ਸਾਡਾ ਐਸ ਸੀ ਬੀ ਸੀ ਕਿਸਾਨ ਯੂਨੀਅਨ ਨਾਲ ਪੰਜਾਬ 'ਚ ਸਮਝੌਤਾ ਹੋ ਚੁੱਕਿਆ, ਜਿਹਦੇ ਵਿੱਚ ਆਪਣਾ ਗਰੇਵਾਲ ਸਾਹਿਬ ਤੇ ਹੈਪੀ ਜੀ ਨੇ, ਇਹਨਾਂ ਨੇ ਦੋ ਸਾਲ ਸਾਨੂੰ ਪਿੱਛੇ ਜੁਆਇਨ ਕਰਾਇਆ। ਇਸ ਕਰਕੇ ਜੋ S C B C wing ਹੈ, ਉਹ ਕਿਸਾਨ ਯੂਨੀਅਨ ਨਾਲ ਦਿਲੋਂ ਜੁੜ ਰਿਹਾ। ਅਸੀਂ ਵੱਧ ਤੋਂ ਵੱਧ ਚੜੂਨੀ ਸਾਹਿਬ ਦੇ ਅਸੀਂ ਸੌ ਗੱਡੀਆਂ ਲੈ ਕੇ ਅਸੀਂ ਰਵਾਨਾ ਆਪਣਾ ਪਿਹੋਵਾ ਸਾਹਿਬ ਨੂੰ ਜਾਵਾਂਗੇ। ਵੱਧ ਤੋਂ ਵੱਧ ਉੱਥੇ ਦੇ ਵੀ ਲੋਕਾਂ ਨੂੰ ਅਸੀਂ ਪ੍ਰਚਾਰ ਕੀਤਾ ਬਈ ਅਸੀਂ ਜ਼ਿਮੀਂਦਾਰ ਦਾ ਨੌ ਮਾਸ ਦਾ ਰਿਸ਼ਤਾ ਹੈ। ਇਸ ਕਰਕੇ ਅਸੀਂ ਪਹਿਲਾਂ ਇਹਨਾਂ ਨੇ ਗੌਰਮੈਂਟਾਂ ਨੇ ਆਪਸ 'ਚ ਪਾੜਿਆ ਹੋਇਆ ਸੀ, ਐਸ ਸੀ ਬੀ ਸੀਆਂ ਨੂੰ ਕੋਈ ਬੋਲਣ ਦਾ ਅਧਿਕਾਰ ਨਹੀਂ ਸੀ, ਸਾਰਾ ਕੁਛ ਹੈ। ਇਹ ਕਿਹੜਾ ਵੀ ਦੇਣ ਦੇਈ ਹੈ ਕਿਸਾਨੀ ਉਹਨਾਂ ਨੇ ਅੱਜ ਸਾਨੂੰ ਦਿੱਤੀ ਹੈ। ਮੈਂ ਜ਼ਿਆਦਾ ਨਹੀਂ ਕਹਿੰਦਾ, ਵੱਧ ਤੋਂ ਵੱਧ ਆਪਣੇ ਐਸ ਸੀ ਬੀ ਸੀ ਭਾਈਚਾਰੇ ਜ਼ਿਮੀਂਦਾਰਾਂ ਨੂੰ ਕਹਿੰਦੇ ਆ ਬਈ ਇੱਕ ਦੂਜੇ ਹੋ ਕੇ ਕਿਹੜੇ ਇਲੈਕਸ਼ਨ ਵੀ ਹੋ ਰਹੇ ਹੈ, ਇਹ ਵੀ ਸਭ ਸੰਮਤੀ ਨਾਲ ਹੋਣੇ ਚਾਹੀਦੇ ਆ, ਕਿ ਉਹ ਗੌਰਮੈਂਟ ਹਮੇਸ਼ਾ ਧੱਕਾ ਕਰਦੀ ਹੈ। ਇਸ ਕਰਕੇ ਇਹ ਕਿਹੜਾ ਧੱਕਾ ਪੰਜਾਬ 'ਚ ਆਪਣਾ ਪੰਚਾਇਤਾਂ ਦੀ ਇਹ ਹੋਊਗਾ, ਅਸੀਂ ਕਿਸਾਨ ਯੂਨੀਅਨ ਐਸ ਸੀ ਬੀ ਸੀ ਉਹਦਾ ਵਿਰੋਧ ਕਰਾਂਗੇ। ਮੈਂ ਮੀਡੀਆ ਦਾ ਵੀ ਬਹੁਤ ਦਿਲੋਂ ਧੰਨਵਾਦ ਕਰਦਾ ਕਿ ਮੀਡੀਆ ਸਾਨੂੰ ਬਹੁਤ ਸਾਥ ਦਿੰਦੀ ਹੈ। ਇਸ ਕਰਕੇ ਮੈਂ ਸਾਰੇ ਭਰਾਵਾਂ ਨੂੰ ਅਸੀਂ ਵੱਧ ਤੋਂ ਵੱਧ ਅਸੀਂ ਪਿਹੋਵਾ ਸੌ ਗੱਡੀ ਲੈ ਕੇ ਜਾ ਰਹੇ ਹਾਂ। ਗਰੇਵਾਲ ਸਾਹਿਬ ਜੀ, ਹੈਪੀ ਜੀ, ਉਹਦੇ ਨਾਲ ਮੋਹਤਬਰ ਬੰਦੇ ਕਿਹੜੇ ਇਲਾਕੇ ਦੇ ਹੈ, ਉਹ ਵੀ ਪ੍ਰਧਾਨ ਸਾਡੇ ਨਾਲ।
ਤੁਹਾਡੇ ਕੀ ਕੀਤਾ ਜਾ ਰਿਹਾ?
ਸਾਡੇ ਵੱਲੋਂ ਐਸਐਸਪੀ ਪਾਰਟੀ ਜਿਹੜੀ ਸਰਦਾਰ ਗੁਰਨਾਮ ਸਿੰਘ ਚੜੂਨੀ ਸਾਡੇ ਰਾਸ਼ਟਰੀ ਪ੍ਰਧਾਨ ਨੇ, ਉਹ ਪਿਹੋਵਾ ਤੋਂ ਕੈਂਡੀਡੇਟ ਨੇ ਔਰ ਅੱਜ ਅਸੀਂ ਬਹੁਤ ਵੱਡੇ ਭਾਰੀ ਕਾਫਲੇ ਦੇ ਨਾਲ, ਤਕਰੀਬਨ ਡੇਢ ਸੌ ਕਾਰਾਂ ਦੀ ਕਾਫਲਾ ਹੈਗਾ, ਜਿਹੜਾ ਅਸੀਂ ਸਾਡੇ ਹੈਪੀ ਜੀ ਪਟਿਆਲੇ ਤੋਂ, ਮੋਹਾਲੀ ਤੋਂ ਇਹ ਸਾਰਾ ਦੇਖ ਰਹੇ ਨੇ। ਬਹੁਤ ਵੱਡੇ ਕਾਫਲੇ ਦੇ ਨਾਲ ਅਸੀਂ ਜਾ ਕੇ ਅੱਜ ਜਿਹੜਾ ਉੱਥੇ ਰੋਡ ਸ਼ੋਅ ਕਰ ਰਹੇ ਹਾਂ ਔਰ ਇਹ ਦੱਸਣਾ ਚਾਹੁੰਦੇ ਹਾਂ ਸਾਰਿਆਂ ਨੂੰ ਕਿ ਜੇਕਰ ਇਹ ਜਿਹੇ ਇਨਸਾਨ, ਸੱਚੇ ਸੁੱਚੇ ਇਨਸਾਨ ਅੱਗੇ ਆਉਣਗੇ ਤਾਂ ਹੀ ਸਾਡੀ ਜਿਹੜੀ ਰਾਜਨੀਤੀ ਹੈ ਉਹ ਸਾਫ਼ ਸੁਥਰੀ ਹੋ ਸਕਦੀ ਹੈ। ਨਹੀਂ ਤੇ ਜੋ ਅੱਜ ਹਾਲਾਤ ਨੇ ਕਿ ਪੈਸਾ ਲਾ ਕੇ ਪਹਿਲਾਂ ਐਮ ਐਲ ਏ ਬਣ ਜਾਂਦੇ ਨੇ, ਫਿਰ ਪੈਸੇ ਕਮਾਉਂਦੇ ਨੇ, ਤੋ ਲੋਕਾਂ ਨੂੰ ਲੁੱਟ ਕੇ ਜਿਹੜਾ ਦਸ ਕਰੋੜ ਲਾਉਂਦਾ ਉਹ ਫਿਰ ਸੌ ਕਰੋੜ ਬਣਾਉਂਦਾ। ਤੇ ਇਹਨੂੰ ਰੋਕਣ ਵਾਸਤੇ, ਰਾਜਨੀਤੀ ਨੂੰ ਸਾਫ਼ ਸੁਥਰਾ ਕਰਨ ਵਾਸਤੇ ਗੁਰਨਾਮ ਸਿੰਘ ਚੜੂਨੀ ਜੀ ਜਿਹੜੇ ਆ ਉਹ ਮੈਦਾਨ 'ਚ ਉਤਰੇ ਆ ਔਰ ਬਹੁਤ ਵਧੀਆ ਪਿਆਰ ਮਿਲ ਰਿਹਾ ਹਰਿਆਣੇ ਦੇ ਵਿੱਚੋਂ। ਪਿਹੇਵੇ ਇਲਾਕੇ ਦੇ ਵਿੱਚ ਲੋਕ ਚਾਹੁੰਦੇ ਨੇ ਕਿ ਸਰਦਾਰ ਗੁਰਨਾਮ ਸਿੰਘ ਚੜੂਨੀ ਉੱਥੋਂ ਐਮ ਐਲ ਏ ਬਣ ਕੇ ਉਹਨਾਂ ਦੀ ਆਵਾਜ਼ ਜਿਹੜੀ ਹੈ ਉਹ ਵਿਧਾਨ ਸਭਾ ਤੱਕ ਪਹੁੰਚਾਉਣ।
ਕਿਸਾਨ।
ਅੱਜ ਅਸੀਂ ਗੁਰਨਾਮ ਸਿੰਘ ਚੜੂਨੀ ਜੀ ਦੇ ਨਾਲ ਚਟਾਨ ਵਾਂਗ ਖੜ੍ਹੇ ਹਾਂ। ਕਿਉਂ? ਕਿਉਂਕਿ ਉਹਨਾਂ ਨੇ ਆਪਣਾ ਜੀਵਨ ਲਾ ਦਿੱਤਾ ਆਪਣੇ ਦੇਸ਼ ਦੇ ਕਿਸਾਨਾਂ ਨੂੰ ਬਚਾਉਣ ਵਾਸਤੇ, ਮਜ਼ਦੂਰਾਂ ਨੂੰ ਬਚਾਉਣ ਵਾਸਤੇ, ਵਪਾਰੀਆਂ ਨੂੰ ਬਚਾਉਣ ਵਾਸਤੇ। ਔਰ ਜੇ ਕੋਈ ਪਿਓ ਇੱਕ ਆਪਣਾ ਮਿਹਨਤ ਕਰਦਾ ਆ, ਉਹ ਆਪਣੇ ਪਰਿਵਾਰ ਦੀ ਪਾਲਣ ਪੋਸ਼ਣ ਕਰਦਾ ਹੈ, ਤੇ ਗੁਰਨਾਮ ਸਿੰਘ ਚੜੂਨੀ ਜੀ ਨੇ ਆਪਣਾ ਜਿਹੜਾ ਜੀਵਨ ਆ ਉਹ ਲਗਾ ਦਿੱਤਾ ਲੋਕਾਂ ਦੀ ਸੇਵਾ ਵਿੱਚ, ਆਪਣੇ ਦੇਸ਼ ਦੇ ਯੂਥ ਨੂੰ ਬਚਾਉਣ ਵਾਸਤੇ। ਮੈਂ ਕਹਾਂਗਾ ਵੀ ਉਹਨਾਂ ਨੇ ਤੀਹ ਪੈਂਤੀ ਸਾਲ ਲਗਾਤਾਰ ਸੰਘਰਸ਼ ਕੀਤਾ ਆ। ਵੀਹ ਪੱਚੀ ਕਿੱਲੇ ਉਹਨਾਂ ਨੇ ਸਿਰਫ ਲੋਕ ਸੰਘਰਸ਼ ਦੇ ਵਿੱਚ ਜ਼ਮੀਨ ਵੇਚੀ ਆ, ਡੇਢ ਸੌ ਤੋਂ ਵੱਧ ਮੁਕੱਦਮੇ ਦਰਜ ਹੋਣ ਦਿੱਤੇ ਨੇ। ਕਿਉਂ? ਕਿਉਂਕਿ ਸਾਡਾ ਜਿਹੜਾ ਦੇਸ਼ ਦਾ ਕਿਰਤੀ ਵਰਗ ਆ ਉਹ ਬਚਿਆ ਰਵੇ ਤੇ ਸਾਡੇ ਆਉਣ ਵਾਲੇ ਭਵਿੱਖ ਦਾ ਜਿਹੜਾ ਆ ਉਹ ਨੌਜਵਾਨਾਂ ਦਾ ਭਵਿੱਖ ਆ ਉਹ ਮਜ਼ਬੂਤ ਹੋ ਸਕੇ। ਇਸ ਕਰਕੇ ਅਸੀਂ ਗੁਰਨਾਮ ਸਿੰਘ ਚੜੂਨੀ ਜੀ ਦੇ ਨਾਲ ਪਿੰਡ-ਪਿੰਡ ਜਾ ਕੇ ਝੋਲੀ ਅੱਡ ਕੇ ਲੋਕਾਂ ਨੂੰ ਅਪੀਲ ਕਰ ਰਹੇ ਹਾਂ ਵੋਟ ਦੀ, ਕਿਉਂਕਿ ਹਮੇਸ਼ਾ ਰਾਜਨੇਤਾ ਸਿਆਸੀ ਪਾਰਟੀਆਂ ਦੇ ਲੋਕ ਕੀ ਕਹਿੰਦੇ ਨੇ ਵੀ ਸਾਨੂੰ ਜਿਤਾ ਕੇ ਭੇਜੋ ਤੇ ਅਸੀਂ ਤੁਹਾਡੇ ਲਈ ਕੰਮ ਕਰਾਂਗੇ। ਪਰ ਗੁਰਨਾਮ ਸਿੰਘ ਚੜੂਨੀ ਜੀ ਇੱਕ ਉਦਾਹਰਨ ਨੇ ਜਿਨ੍ਹਾਂ ਨੇ ਤੀਹ ਪੈਂਤੀ ਸਾਲ ਤੋਂ ਲਗਾਤਾਰ ਲੋਕ ਸੇਵਾ ਵਿੱਚ ਲੱਗੇ ਨੇ। ਅੱਜ ਕਹਿ ਰਹੇ ਨੇ ਕਿ ਸਾਡੇ ਹੁਣ ਮਸਲੇ ਸੜਕ ਦੇ ਉੱਤੇ ਬੈਠ ਕੇ ਹੱਲ ਨਹੀਂ ਹੋ ਸਕਦੇ, ਆਉਣ ਵਾਲੀ ਨੌਜਵਾਨ ਪੀੜ੍ਹੀ ਅਸੀਂ ਸੜਕਾਂ ਦੇ ਉੱਤੇ ਨਹੀਂ ਰੋਲ ਸਕਦੇ। ਇਸ ਕਰਕੇ ਆਪਣੀ ਆਵਾਜ਼ ਵਿਧਾਨ ਸਭਾ ਵਿੱਚ ਲੈ ਕੇ ਜਾਓ। ਸਾਡੇ ਕੋਲ ਹੁਣ ਸਮਾਂ ਆ ਕਿ ਆਪਣੀ ਵੋਟਾਂ ਦਾ ਸਹੀ ਇਸਤੇਮਾਲ ਕਰੀਏ, ਉਸ ਸ਼ਖਸ ਨੂੰ ਚੁਣੀਏ ਜਿਹੜਾ ਕਿਸੇ ਲਾਲਚ ਕਰਕੇ ਨਹੀਂ, ਆਪਣੇ ਲੋਕਾਂ ਦੀ ਲੜਾਈ ਵਿਧਾਨ ਸਭਾ ਦੇ ਅੰਦਰ ਸ਼ੁਰੂ ਕਰਨ ਵਾਸਤੇ ਜਾ ਰਿਹਾ। ਔਰ ਇੱਕ ਕਵਾਂਗੇ ਵੀ ਜੇਕਰ ਗੁਰਨਾਮ ਸਿੰਘ ਚੜੂਨੀ ਜਿੱਤ ਕੇ ਵਿਧਾਨ ਸਭਾ ਜਾਂਦੇ ਨੇ ਤੇ ਇਹ ਜਿੱਤ ਉਹਨਾਂ ਕਿਰਤੀਆਂ ਦੀ ਹੋਊਗੀ, ਉਹਨਾਂ ਕ੍ਰਾਂਤੀਕਾਰਾਂ ਦੀ ਹੋਊਗੀ ਜਿਹੜੇ ਅੱਜ ਤੱਕ ਲੋਕ ਸੰਘਰਸ਼ ਕਰਕੇ ਸਰਕਾਰ ਨੂੰ ਝੁਕਾਉਂਦੇ ਆਏ ਨੇ। ਕਿਸਾਨ, ਮਜ਼ਦੂਰ ਤੇ ਵਪਾਰੀ ਵਰਗ ਦੀ ਜਿੱਤ ਹੋਊਗੀ। ਤੇ ਜੇਕਰ ਇਹ ਫਤਵਾ ਗੁਰਨਾਮ ਸਿੰਘ ਚੜੂਨੀ ਜੀ ਦੇ ਉਲਟ ਜਾਂਦਾ ਤਾਂ ਮੈਂ ਕਹੂੰਗਾ ਕਿ ਦੁਨੀਆ ਪੂਰੀ ਦੇਖ ਰਹੀ ਹੈ ਇਸ ਵਾਰੀ ਇਸ ਸਮੇਂ ਪੇਵਾ ਸੀਟ ਨੂੰ, ਤੇ ਇਹ ਇੱਕ ਸਾਡੇ ਪੇਵੇ ਵਾਲਿਆਂ ਦੇ ਮੱਥੇ ਦੇ ਉੱਤੇ ਕਲੰਕ ਹੋਊਗਾ ਵੀ ਉਸ ਇਨਸਾਨ ਦੇ ਨਾਲ ਅਸੀਂ ਨਹੀਂ ਖੜ ਸਕੇ ਜਿਹਨੇ ਆਪਣਾ ਪਰਿਵਾਰ, ਆਪਣਾ ਜੀਵਨ, ਆਪਣੀ ਜ਼ਮੀਨ, ਆਪਣਾ ਕੁਛ ਨਹੀਂ ਵੇਖਿਆ, ਸਾਰੀ ਉਮਰ ਸੰਘਰਸ਼ ਨੂੰ ਲਾ ਦਿੱਤੀ। ਔਰ ਅੱਜ ਅਸੀਂ ਫੇਰ ਗੁਲਾਮੀ ਦੀਆਂ ਜੰਜੀਰਾਂ ਪਾ ਕੇ ਦੂਸਰੀਆਂ ਸਿਆਸੀ ਰਾਜਨੀਤਿਕ ਪਾਰਟੀਆਂ ਦੇ ਹੱਥਕੰਡੇ ਬਣੇ ਹੋਏ।